ਵੀ ਤੁਹਾਡੇ ਨਾਲ ਅਸੀਂ ਦੋ ਹੀ ਸਰੀਰ ਹਾਂ, ਕਿਰਪਾ ਕਰ ਦਿਓ ਵੀ ਤੁਸੀਂ ਦੇ ਵੀ ਸੰਗਤ ਇੰਨੀ ਹੋਵੇ ਕਿ ਵੀ ਇੱਥੇ ਸੰਗਤ ਝੱਲੀ ਨਾ ਜਾਵੇ ਸੰਗਤਾਂ ਤੋਂ। ਚਲੋ ਉੱਥੋਂ ਤੁਰਿਆ ਤੁਰਿਆ ਕਿ ਦਰਾਂ ਜਾ ਕੇ ਕਹਿਣ ਲੱਗੇ, ਪਿੱਛੇ ਨੂੰ ਮੁੜ ਕੇ ਕਹਿੰਦੇ, ਭਾਈ ਕੀ ਫੁਰਨਾ ਸੀ ਰਸਤੇ 'ਚ? ਮੈਂ ਮਹਾਰਾਜ ਆਪ ਜੀ ਨੂੰ ਪਤਾ ਹੀ ਆ। ਕਹਿੰਦੇ ਭਾਈ 2-2 ਘੰਟੇ ਲਾਈਨਾਂ 'ਚ ਖੜਨਾ ਪਿਆ ਕਰੂ, 4-4 ਘੰਟੇ ਕਹਿੰਦੇ ਮੱਥਾ ਟੇਕਣ ਤੇ ਲੱਗ ਜਾ ਕਰਨਗੇ। ਇਹ ਸਾਡੇ ਮੇਰੇ ਨਾਲ ਬਾਬਾ ਜੀ ਤੇ ਮੇਰੇ ਆਪਦੇ ਬਚਨ ਹੋਏ ਸੀਗੇ।
ਮਤਲਬ ਉਹਨਾਂ ਨੂੰ ਦੱਸਣਾ, ਪੁੱਛਣਾ, ਇਹ ਚੀਜ਼ਾਂ ਹੈ ਹੀ ਨਹੀਂ ਸੀਗੀਆਂ।
ਨਾ, ਸਾਡਾ ਫੁਰਨਾ ਹੀ ਉਹ ਫੜਦੇ ਸੀ, ਕੀ ਫੁਰਨਾ ਤੇਰੇ ਮਨ ਦੇ ਵਿੱਚ।
ਭਾਵੇਂ ਉਹ ਘਰ ਕੀਤਾ ਹੋਵੇ, ਭਾਵੇਂ ਕਿਤੇ ਵੀ ਕੀਤਾ।
ਹਾਂ, ਕਿਤੇ ਕਰਿਆ ਹੋਵੇ। ਅਸਲ 'ਚ ਕੀ ਸੀ ਨਾ, ਕਈ ਵਾਰੀ ਮੈਂ ਇੱਥੋਂ ਸੋਚ ਕੇ ਚਲੇ ਜਾਂਦਾ ਸੀ ਵੀ ਮੈਂ ਬਾਬਾ ਜੀ ਨੂੰ ਆਹ ਬੇਨਤੀ ਕਰੂੰਗਾ। ਜਦੋਂ ਉਹਨਾਂ ਦੇ ਚਰਨਾਂ 'ਚ ਪਹੁੰਚ ਜਾਂਦਾ ਸੀ, ਮੈਂ ਉਹ ਸਾਰਾ ਕੁਝ ਭੁੱਲ ਜਾਂਦਾ ਸੀ, ਕੁਝ ਯਾਦ ਨਹੀਂ ਸੀ ਰਹਿੰਦਾ। ਜਿੱਥੇ ਕਿਤੇ ਸਾਧੂ, ਪੂਰਨ ਸਾਧੂ ਦੀ ਸੰਗਤ ਆ ਨਾ, ਉੱਥੇ ਜਾ ਕੇ ਸਾਡੇ ਫੁਰਨੇ ਖਤਮ ਹੋ ਜਾਂਦੇ ਨੇ।
ਭਾਵੇਂ ਘਰ ਤੋਂ ਸੋਚ ਕੇ ਗਏ ਵੀ ਆ।
ਕਿੰਨਾ ਹੀ ਸੋਚ ਕੇ ਲੈ ਜਾਓ, ਉੱਥੇ ਜਾ ਕੇ ਜਦੋਂ ਪੂਰਨ ਸਾਧੂ ਦੇ ਚਰਨਾਂ 'ਚ ਚਲੇ ਗਏ, ਉੱਥੇ ਜਾ ਕੇ ਸਾਡੇ ਫੁਰਨੇ ਖਤਮ ਹੋ ਜਾਂਦੇ ਨੇ। ਪੂਰਨ ਸਾਧੂ ਦੀ ਨਿਸ਼ਾਨੀ ਇਹ ਆ, ਬ੍ਰਹਮ ਗਿਆਨੀ ਦੀ ਨਿਸ਼ਾਨੀ ਇਹ ਆ ਕਿ ਉੱਥੇ ਜਾ ਕੇ ਸਾਡੇ ਫੁਰਨੇ ਖਤਮ ਹੋ ਗਏ ਤਾਂ ਅਸੀਂ ਉੱਥੇ ਸਿਰੇ ਲੱਗ ਗਏ ਸਮਝ ਲਓ।
ਉੱਥੇ ਫਿਰ ਕੁਝ ਵੀ ਨਹੀਂ ਚੱਲਦਾ ਸੀ?
ਕੁਛ ਵੀ ਨਹੀਂ ਯਾਦ ਹੁੰਦਾ, ਮੇਰੇ ਤਾਂ ਹੁੰਦਾ ਨਹੀਂ ਯਾਦ, ਸੰਗਤ ਦੇ ਹੋਵੇ ਤਾਂ ਮੈਨੂੰ ਕੁਛ ਕਹਿ ਨਹੀਂ ਸਕਦਾ।
ਬਿਲਕੁਲ ਹੀ, ਮਤਲਬ ਮੈਂ ਜ਼ੀਰੋ ਕਹਿ ਸਕਦੇ ਹਾਂ।
ਜ਼ੀਰੋ ਕਹਿ ਸਕਦੇ ਹਾਂ।
ਕੋਈ ਫੁਰਨਾ ਨਹੀਂ?
ਕੋਈ ਫੁਰਨਾ ਨਹੀਂ ਸੀ ਆਉਂਦਾ ਮੈਨੂੰ ਵੀ ਮੈਂ ਕੀ ਕਰਨਾ, ਕੀ ਨਹੀਂ ਕਰਨਾ।
ਬਸ ਬੈਠੇ।
ਬੈਠੇ।
ਉਹਦੇ ਵਾਸਤੇ।
ਬਾਬਾ ਜੀ ਆਪ ਤਾਂ ਕਹਿੰਦੇ ਕਈ ਵਾਰੀ ਮੈਨੂੰ, ਉਹ ਕਹਿੰਦੇ ਭਾਈ ਤੁਹਾਡੇ ਫਲਾਨਾ ਕਿਵੇਂ ਆ, ਕੋਈ ਗੱਲ ਜੇ ਮੇਰੇ ਮਨ 'ਚ ਹੁੰਦੀ, ਉਹ ਆਪ ਬਚਨ ਕਰ ਦਿੰਦੇ ਸੀ, ਪਰ ਮੇਰੇ ਕੰਨ ਤੇ ਫੁਰਨੇ ਸਭ ਭੁੱਲ ਜਾਂਦਾ ਸੀ ਮੈਂ ਉੱਥੇ।
ਜੋ ਮਤਲਬ ਘਰ ਤੋਂ ਤੁਸੀਂ ਸੋਚ ਕੇ ਜਾਂਦੇ ਸੀਗੇ, ਉਹ ਦੱਸ ਦਿੰਦੇ ਸੀਗੇ, ਪਰ ਤੁਹਾਡੇ ਦਿਲ ਦਿਮਾਗ 'ਚ ਚੀਜ਼ਾਂ ਨਹੀਂ ਹੁੰਦੀਆਂ ਸੀ।
ਉਹ ਸਾਫ਼ ਕਰ ਦਿੰਦੇ ਸਾਡਾ, ਜਿਵੇਂ ਕਿ ਮੈਮਰੀ ਸਾਫ਼ ਕਰਤੀ ਸਾਡੀ।
ਉੱਥੇ ਫਿਰ ਕਰਦੇ ਕੀ ਸੀ ਜੀ? ਕੀ ਕਰਦੇ ਸੀ ਉੱਥੇ?
ਕੁਛ ਨਹੀਂ ਸੀ ਕਰਦੇ ਉੱਥੇ, ਫਿਰ ਲੰਗਰ 'ਚ ਸੇਵਾ ਕਰਦੇ, ਬਾਬਾ ਜੀ ਕੋਲ ਬੈਠੇ ਰਹਿੰਦੇ, ਜਾਂ ਬਾਬਾ ਜੀ ਬਾਹਰ ਜਦੋਂ ਸੰਗਤਾਂ ਨੂੰ ਦਰਸ਼ਨ ਦੇਣ ਜਾਂਦੇ, ਉਦੋਂ ਨਾਲ ਚਲੇ ਜਾਂਦੇ, ਲੈ ਜਾਂਦੇ ਸਾਨੂੰ ਕਈ ਵਾਰੀ, ਕਈ ਵਾਰੀ ਉੱਥੇ ਛੱਡ ਜਾਂਦੇ ਡੇਰੇ 'ਚ।
ਜਦ ਤੁਸੀਂ ਨਾਲ ਰਹਿੰਦੇ ਸੀਗੇ ਬਾਬਾ ਜੀ ਉਹਨਾਂ ਦੀ, ਜਿਵੇਂ ਇੱਕ ਹਰ ਬੰਦੇ ਦਾ ਹੁੰਦਾ ਵੀ ਇੰਨੇ ਕੁ ਵਜੇ ਉੱਠ ਕੇ ਪ੍ਰਸ਼ਾਦਾ ਛਕ ਲਿਆ, ਉਵੇਂ ਉਹ ਕਿਵੇਂ ਦੀ ਰੂਟੀਨ ਸੀਗੀ? ਕਿੰਨੇ ਕੁ ਵਜੇ ਆਰਾਮ ਕਰਦੇ ਸੀਗੇ, ਕਿਵੇਂ ਕੀ?
ਬਾਬਾ ਜੀ ਇਹ ਸੀ ਨਾ, ਬਾਬਾ ਜੀ ਆਰਾਮ ਕਰਦੇ ਤਾਂ ਬਹੁਤ ਘੱਟ ਦੇਖੇ ਨੇ ਅਸੀਂ, ਬਹੁਤ ਘੱਟ ਆਰਾਮ ਕਰਦੇ ਸੀ। ਤੇ ਜਿਹੜੀ ਖੁਰਾਕ ਸੀ ਬਾਬਾ ਜੀ ਦੀ, ਉਹ ਬਰਾਏ ਨਾਮ ਹੀ ਸੀਗੀ, ਐਵੇਂ ਕੀ ਕਹਿਣਾ, ਅੰਗੂਠੇ ਦੇ ਨਹੁੰ ਜਿੰਨੀ ਬੁਰਕੀ ਖਾ ਲਈ, ਤੇ ਨਹੀਂ ਅਸੀਂ ਆਮ ਕਦੇ ਅੱਧੀ ਰੋਟੀ ਖਾਂਦੇ ਵੀ ਦੇਖੇ ਨਹੀਂ।
ਅੱਛਾ।
ਬਹੁਤ ਛੋਟੀ ਬੁਰਕੀ ਤੋੜਨੀ, ਬਸ ਉਹੀ ਖਾ ਕੇ ਉਸੇ ਨਹੀਂ, ਇਹ ਨਹੀਂ ਪਤਾ ਵੀ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ, ਕਿਵੇਂ ਚੱਲਦਾ ਸੀ। ਸਾਡੇ ਭੂਆ ਜੀ ਨੇ ਕਈ ਵਾਰੀ ਕਹਿਣਾ, ਬਾਬਾ ਜੀ ਤੁਸੀਂ ਕੁਛ ਵੀ ਨਹੀਂ ਛਕਦੇ ਹੈਗੇ। ਅਖੀਰ ਵੇਲੇ ਭੂਆ ਜੀ ਨੇ ਵੀ ਇੱਕ ਦਿਨ ਕਿਹਾ, ਇਹਨਾਂ ਨੇ ਸਵਾ ਮਹੀਨਾ ਰੋਟੀ ਨਾ ਖਾਧੀ ਭੂਆ ਜੀ ਨੇ। ਕੋਈ ਭੂਆ ਜੀ ਨੇੜੇ ਰਹਿੰਦੇ ਸੀ, ਸਾਂਭ ਸਵਈਆ ਸੀਗਾ, ਭੂਆ ਜੀ ਦੀ ਕੋਈ ਅਵਸਥਾ ਹੋਰ ਹੋ ਗਈ ਸੀਗੀ ਇਹ ਤੇ ਬ੍ਰਹਮ ਗਿਆਨੀਆਂ ਕੋਲੇ ਰਹਿਣ ਕਰਕੇ। ਉਹਨਾਂ ਨੂੰ ਪਤਾ ਲੱਗ ਗਿਆ ਸੀ ਇਸ ਚੀਜ਼ ਦਾ ਵੀ ਹਾਂ, ਬਿਨਾਂ ਰੋਟੀ ਤੋਂ ਬੰਦਾ ਰਹਿ ਸਕਦਾ ਵਾ, ਜਦੋਂ ਉਸ ਅਵਸਥਾ ਦੇ ਵਿੱਚ ਜਾਂਦਾ ਵਾ।